ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਸਿਮਰਤ ਕੌਰ ਹੈ। ਅੱਜ ਮੈਂ ਤੁਹਾਨੂੰ ਦਸ ਗੁਰੂਆਂ ਦੇ ਨਾਮ, ਪੰਜ ਤਖਤਾਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਨਾਲੇ ਪੰਜ ਪਿਆਰਿਆਂ ਦੇ ਨਾਮ ਸੁਣਾਉਣ ਲੱਗੀ ਹਾਂ। ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਗੁਰੂ ਅਮਰਦਾਸ ਜੀ, ਚੌਥੇ ਗੁਰੂ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੇਂ ਗੁਰੂ ਗੁਰੂ ਹਰਰਾਏ ਸਾਹਿਬ ਜੀ, ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਦਸਵੇਂ ਗੁਰੂ ਗੁਰੂ ਗੋਬਿੰਦ ਸਾਹਿਬ ਜੀ, ਗਿਆਰ੍ਹਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ। ਹੁਣ ਮੈਂ ਤੁਹਾਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਵਾਂਗੀ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਹੁਣ ਮੈਂ ਤੁਹਾਨੂੰ ਤਖਤਾਂ ਦੇ ਨਾਮ ਸੁਣਾਵਾਂਗੀ। ਤਖਤ ਅਕਾਲ ਤਖਤ, ਤਖਤ ਹਜ਼ੂਰ ਸਾਹਿਬ ਤਖਤ, ਪਟਨਾ ਸਾਹਿਬ ਤਖਤ, ਦਮਦਮਾ ਸਾਹਿਬ ਤਖਤ, ਕੇਸਗੜ੍ਹ ਸਾਹਿਬ। ਹੁਣ ਮੈਂ ਤੁਹਾਨੂੰ ਪੰਜ ਪਿਆਰਿਆਂ ਦੇ ਨਾਮ ਸੁਣਾਵਾਂਗੀ। ਭਾਈ ਸਾਹਿਬ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੇਟੀ ਪ੍ਰਬੰਧਕਾਂ ਵੱਲੋਂ, ਪੂਰੀ ਸੰਗਤ ਵੱਲੋਂ, ਦਾਸ ਵੱਲੋਂ ਆਈਆਂ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਕੀਰਤਨ ਦੀ ਮੈਂ ਸਾਹਿਬ ਜੀ ਦੇ ਜਾਪ ਕਰਨੇ ਨੇ ਤੇ ਵਿਚਾਰ ਇਹ ਵੀ ਸਾਰੀ ਸੰਗਤ ਰਲ ਕੇ ਜਾਪ ਕਰੀਏ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ। ਨਾਨਕ ਸਿਮਰ ਤੇਗ ਰਾਗ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਰਾਗ ਅੰਤਰ ਹਾਰ ਪਏ ਸਭ ਸੰਗਤਾਂ
ਤੇਰਾ
ਕਹਿ ਨਾਨਕ ਆਨੰਦ ਸਤਿਗੁਰੂ ਮੈਂ ਏ ਮਨ ਮੇਰਿਆ ਤੂੰ ਸਦਾ
ਨਾਮ ਜਿਨ ਕੈ ਮਨ ਵਾਜੇ ਸ਼ਬਦ ਕਰੇ ਤੇ ਸਾਹਿਬ ਗਿਆਨ ਨਹੀਂ ਕਰਦੇ ਨਾਮ ਆਧਾਰ ਮੇਰਾ ਜਿਨ ਭੂਪਾ ਸਭ ਕਮਾਈਆਂ। ਨਾਮ ਮੇਰਾ ਆਧਾਰ। ਘਰ ਸੁਭਾਗੈ ਸ਼ਬਦ ਵਾਜੇ ਗਲਾ ਨਿਤ ਕਰਤਾ। ਦੂਤ ਵਾਸਨੀ ਤੇ ਲਾਲ ਕੰਟਕ ਮਾਰਿਆ। ਮਾਇਆ ਤੁਝੇ ਕੋ ਤੇ ਨਾਮ ਹਰਿ ਕੇ ਲਾਗੇ। ਹੈ ਨਾਨਕ ਤੈ ਕਰ ਆਨੰਦ ਸਰੋਵਰ ਭਾਗਿਓ ਭਗਤ ਮਨੋਰਥ ਪੂਰੇ। ਬ੍ਰਹਮ ਪ੍ਰਭ ਪਾਇਆ ਸਗਲ ਦੂਰੇ ਰੋਗ ਸੰਤਾਪ। ਸੰਤ ਸਾਜਣ ਭਏ ਤਰਸੇ ਪੂਰੇ ਗੁਰ ਤੇ ਛਾੜੀ। ਭਗਵੰਤ ਨਾਨਕ ਤੁਰ ਚਰਨ ਸਦਾ ਆਤੇ ਹਰ ਸਤਿਗੁਰ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਠਾਕੁਰ
ਤੁਮ ਮਹਿ ਅਰਦਾਸ ਜੀਉ।
ਜੀਓ,
ਤੁਮ ਮਾਤ ਪਿਤਾ ਹਮ ਬਾਰਕ ਵਜੀ ਸਭ।
ਤੁਮਰੀ ਕਿਰਪਾ ਮੈਂ ਕੋਈ ਨ ਜਾਣੇ।
ਤੁਮਰਾ ਅੰਤ।
ਸਭ
ਸਮਗਰੀ ਤੁਮਰੈ
ਤਾਰੀ ਤੁਮ ਤੇ
ਹੋਵੇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ।
ਜੀ ਤੁਧ ਆਗੇ ਅਰ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੋ ਨਾਨਕ ਸਭ
ਵਡਿਆਈ ਕੋਈ ਨਾਉ ਨ
ਜਾਣੇ।
ਤੇਰਾ ਵਾਹਿਗੁਰੂ।
ਪਿਆਰ ਨਾਲ ਜਪਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠੇ ਸਭ ਦੁਖ ਜਾਏ। ਏਕ ਬਹਾਦਰ ਸਾਹਿਬ ਸਿਮਰਿਆ ਕਰ ਨੌਵੀਂ ਦਾ ਧਾਈ। ਸਭ ਥਾਈ ਹੋਣਾ ਜੀ ਸਹਾਇ। ਦਸ਼ਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਪੰਥ ਦੇ ਵਾਲੀ ਅੰਮ੍ਰਿਤ ਕੇ ਦਾਤੇ, ਸਭ ਥਾਈ ਹੋਣਾ ਜੀ ਸਹਾਇ। ਦਸ਼ਮ ਪਾਤਸ਼ਾਹਾਂ ਦੀ ਪਾਵਨ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਧਾਰਨਾ ਧਿਆਨ ਕਰ ਬੋਲੋ ਜੀ।
ਸਤਿਗੁਰਾਂ ਦੇ ਸਾਜੇ ਨਿਵਾਜੇ ਪੰਜਾਂ ਪਿਆਰਿਆਂ, ਚੌਵਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਅੱਠੀਆਂ ਜਪੀਆਂ ਤਪੀਆਂ ਗੁਰਮੁਖ ਪਿਆਰਿਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਈ, ਦੇਖ ਕੇ ਅਣਡਿੱਠ ਕੀਤਾ ਪਿਆਰਿਆਂ, ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਪਟਵਾਏ, ਖੋਪਰੀਆਂ ਉਤਰਵਾਈਆਂ, ਤਨ ਆਰਿਆਂ ਨਾਲ ਚਿਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਇਹਨਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਧਾਮਾਂ ਦਾ ਧਿਆਨ ਧਰ ਬੋਲੋ ਜੀ ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਸ਼ਬਦਾਂ ਦਾ ਰਖਿਆ ਰਿਆਇ, ਦੇਗ ਤੇਗ ਫਤਿਹ ਬਿਰਦ ਕੀ ਮੈਂ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਵਿਵੇਕ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰਾ ਬੋਲੋ ਜੀ ਵਾਹਿਗੁਰੂ। ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ ਰੱਖਣੀ, ਮੱਤ ਪਤ ਦੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ। ਬਖਸ਼ੋ ਸਿੱਖਾਂ ਨੂੰ ਗੁਰੂ ਘਰ ਦੀ ਸੇਵਾ ਸਿਮਰਨ ਬਖਸ਼ੋ ਮਹਾਰਾਜ ਜੀ। ਜਿਨ੍ਹਾਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰੇ ਬਖਸ਼ੋ। ਇਹ ਨਿਮਾਣਿਆਂ ਦੇ ਮਾਨ, ਨਿਤਾਣਿਓ ਕੇ ਤਾਣ, ਓਟਿਓ ਕੀ ਓਟ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਗਰੀਬ ਨਵਾਜ, ਐਸੀ ਲਾਲ ਤੁਝ ਬਿਨ ਕੌਣ ਕਰੇ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਖਾਲਸਾ ਮੇਰੀ ਜਾਨ ਕੀ ਜਾਨ। ਪਾਤਸ਼ਾਹ ਜੀ, ਆਪ ਜੀ ਦੀ ਮਹਾਨ ਕਿਰਪਾ ਦਾ ਰਹਿਮਤਾਂ ਬਖਸ਼ੀਆਂ ਹੋਈਆਂ ਨੇ। ਖਾਲਸਾ ਸਾਜਨਾ ਦਿਵਸ ਮਨਾਉਂਦਿਆਂ, ਵਿਸਾਖੀ ਦੇ ਪਾਵਨ ਤਿਉਹਾਰ ਨੂੰ ਮਨਾਉਂਦਿਆਂ ਪਾਤਸ਼ਾਹ ਜੀ ਆਏ ਸਾਲ ਦੀ ਤਰ੍ਹਾਂ ਨਗਰ ਨਿਵਾਸੀ, ਡੇਰਾ ਨਿਵਾਸੀ, ਕਲੋਨੀਆਂ ਤੋਂ, ਇਲਾਕੇ ਦੀ ਸੰਗਤ ਤੋਂ ਪ੍ਰੇਮ ਭਾਵਨਾ ਕਰਕੇ ਅੜਤਾਲੀ ਘੰਟੇ ਗੁਰਬਾਣੀ ਦੇ ਜਾਪ ਹੋਏ ਨੇ।
ਉਪਰੰਤ ਸਜੇ ਦੀਵਾਨਾਂ ਵਿੱਚ ਪਾਤਸ਼ਾਹ ਜੀ ਕਥਾ ਕੀਰਤਨ ਵਿਚਾਰਾਂ ਹੋਈਆਂ ਨੇ, ਬਾਰਾਂ ਮਾਹ ਦੇ ਜਾਪ ਹੋਏ ਨੇ, ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਹੋਏ ਨੇ। ਜਾਪ ਕਰਦੇ ਆ, ਸੇਵਾ ਕਰਦੇ ਆ, ਬਾਣੀ ਪੜ੍ਹਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਨਗਰ ਖੇੜੇ ਦਾ ਭਲਾ, ਡੇਰਿਆਂ ਫਾਰਮਾਂ ਦੇ ਸੁੱਖ ਵਰਤਾਉਣੀ, ਕਲੋਨੀਆਂ 'ਚ ਸੁੱਖ ਵਰਤਾਉਣੀ ਮਹਾਰਾਜ ਜੀ। ਮਾਲ ਮਲੁੱਕ ਫਸਲਵਾੜੀ ਜੀਆ ਜੰਤ ਬਰਕਤਾਂ ਪਾਉਣੀਆਂ, ਬੀਜਿਆ ਹਰਾ ਕਰਨਾ, ਕਿਸਾਨ ਵੀਰਾਂ ਦੀ ਰੱਖਿਆ ਕਰਨੀ, ਹਰ ਮੈਦਾਨੋਂ ਫਤਿਹ ਕਰਨੀ ਜੀ। ਕਰੋ ਕਿਰਪਾ ਪਾਤਸ਼ਾਹ ਜੀ। ਆਪ ਜੀ ਦੀ ਮਹਾਨ ਕਿਰਪਾਲਤਾ ਰਹਿਮਤਾਂ ਬਖਸ਼ੀਆਂ ਹੋਈਆਂ ਨੇ। ਦਸਾਂ ਦੀ ਕਮਾਈ ਵਿੱਚੋਂ ਸਭ ਸੰਗਤਾਂ ਨੇ ਰਸਤਾਂ ਦੀ ਸੇਵਾ, ਦੁੱਧ ਦੀ ਸੇਵਾ, ਮਾਇਆ ਦੀ ਸੇਵਾ, ਕਮਾਈ ਸੇਵਾ ਪ੍ਰਵਾਨ ਕਰ ਲੈਣੀ। ਸਾ ਸੇਵਾ ਕੀਤੀ ਸਫਲ ਹੈ। ਜਾਂ ਗੁਰ ਕਾ ਮਨ ਮੰਨੇ, ਜਾਂ ਗੁਰ ਕਾ ਮਨ ਮੰਨਿਆ ਤਾਂ ਪਾਪ ਖਸਮ ਕੋ ਭੰਨੇ। ਸਤਿਗੁਰੂ ਜੀ ਕਰੋ ਕਿਰਪਾ। ਸੇਵਾਦਾਰ ਕਮੇਟੀ ਮੈਂਬਰਾਂ ਵੱਲੋਂ ਸੁੰਦਰ ਮਹੱਲਾ ਸਾਹਿਬ ਸਰੋਪਿਆਂ ਦੀ ਸੇਵਾ, ਜਾਪ ਸੇਵਾ ਪ੍ਰਵਾਨ ਕਰ ਲੈਣੀ। ਗੁਰਮਤਿ ਵਾਲੇ ਜੀਵਨ ਗੁਰੂ ਘਰ ਦੀ ਵੱਧ ਤੋਂ ਵੱਧ ਸੇਵਾ ਕਰਨ ਦਾ ਸੇਵਾਦਾਰਾਂ ਨੂੰ ਬਲ ਬਖਸ਼ਣਾ। ਆਈਆਂ ਸੰਗਤਾਂ ਦੀ ਤਨ ਮਨ ਧਨ ਦੀ ਸੇਵਾ ਸਤਿਗੁਰੂ ਪ੍ਰਵਾਨ ਕਰ ਲੈਣੀ। ਭਾਈ ਸੁਭਾਸ਼ ਜੀ ਸੈਣੀ ਫਾਰਮ ਤੋਂ ਸਰਦਾਰ ਕਿਰਪਾਲ ਸਿੰਘ ਦਾ ਪਰਿਵਾਰ, ਬੇਟੀ ਰਿਤੂ ਰਾਣੀ ਤੇ ਸਤਿੰਦਰ ਸਿੰਘ ਨਾਮ ਬੱਚਿਆਂ ਦੀ ਯੂਕੇ ਅੰਦਰ ਪੱਕੇ ਹੋਣ ਦੀ ਅਰਦਾਸ, ਕਾਮਯਾਬੀ ਦੀ ਅਰਦਾਸ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਭਾਈ ਸਮਰਨ ਸਿੰਘ ਜੀ ਕਮੇਟੀ ਮੈਂਬਰ, ਇਹਨਾਂ ਨੂੰ ਗੁਰਮਤਿ ਵਾਲੇ ਜੀਵਨ, ਪਰਿਵਾਰ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰਨੀ। ਭਾਈ ਸਾਹਿਬ ਸਿੰਘ ਜੀ ਜਠੌਲ, ਸੁਖਦੇਵ ਸਿੰਘ, ਇਹਨਾਂ ਵੀਰਾਂ ਨੂੰ ਗੁਰਮਤਿ ਵਾਲੇ ਜੀਵਨ, ਅੰਮ੍ਰਿਤ ਪੀਆ ਸਤਿਗੁਰੂ ਦੀਆ, ਅਵਰ ਨਾ ਜਾਣੂ ਦੂਆ ਤੀਆ, ਬੱਚਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ। ਸਰਦਾਰ ਟਹਿਲ ਸਿੰਘ ਜੀ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰਨੀ। ਕੈਪਟਨ ਨਿਰਮਲ ਸਿੰਘ ਜੀ ਨੂੰ ਪੋਤਰਿਆਂ ਦੀਆਂ ਦਾਤਾਂ ਬਖਸ਼ਣੀਆਂ ਜੀ। ਕਰੋ ਕਿਰਪਾ ਪਾਤਸ਼ਾਹ ਜੀ। ਭਾਈ ਜਸਬੀਰ ਸਿੰਘ, ਭਾਈ ਜੋਗਿੰਦਰ ਸਿੰਘ, ਕਿਰਪਾ ਕਰਨੀ ਪਾਤਸ਼ਾਹ ਜੀ। ਭਾਈ ਜਗੀਰ ਸਿੰਘ ਜੀ ਕਮੇਟੀ ਮੈਂਬਰ, ਹੋਰ ਗੁਰਮੁਖ ਪਿਆਰੇ ਵੱਲੋਂ ਅੱਜ ਸੇਵਾ ਪ੍ਰਵਾਨ। ਭਾਈ ਬੂਟਾ ਸਿੰਘ ਜੀ ਅੰਮ੍ਰਿਤਸਰੀਆ ਪਰਿਵਾਰ, ਬੱਚਿਆਂ ਦੇ ਕਾਰਜ ਰਾਸ ਕਰਨੇ। ਬੇਅੰਤ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਅਰਦਾਸਾਂ ਕਰਵਾਈਆਂ, ਸਭਨਾਂ ਦੀਆਂ ਹਾਜ਼ਰੀਆਂ ਸੇਵਾ ਪ੍ਰਵਾਨ ਕਰ ਲੈਣੀਆਂ ਪਾਤਸ਼ਾਹ ਜੀ। ਜਾਣੇ ਅਣਜਾਣੇ ਚ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ, ਸਭਨਾਂ ਦੇ ਕਾਰਜ ਰਾਸ ਕਰੋ। ਕਰੋ ਕਿਰਪਾ ਕਰੀ ਪਾਤਸ਼ਾਹ ਸੋਚ ਪਵਿੱਤਰਾ, ਹੁਣ ਲਾਭ ਭੋਗਾ ਰਾਏ। ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਕੇ ਲੰਗਰ ਨੂੰ ਭੋਗ ਲੱਗੇ ਜੀ। ਸਾਧ ਸੰਗਤ ਵਿੱਚ ਵਰਤੇ ਜੋ ਛਕੇ ਪਵਿੱਤਰ ਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ ਜਪੇ। ਮਠਿਆਈ ਪ੍ਰਸ਼ਾਦ ਹਾਜ਼ਰ ਜੀ ਪ੍ਰਵਾਨ ਕਰ ਲੈਣਾ। ਸਭ ਸੰਗਤਾਂ ਦੀਆਂ ਮਨੋ ਭਾਵਨਾ ਸੰਪੂਰਨ ਕਰਦਿਆਂ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕਰੋ, ਹੁਕਮ ਦੇ ਚੱਲਣ ਦੀ ਸਮਰੱਥਾ ਬਖਸ਼ੋ। ਸੁੱਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚਾ, ਰਾਜ ਕਰੇਗਾ ਖਾਲਸਾ, ਦੁਆਰੇ ਮਿਲेंगे। ਵਾਹਿਗੁਰੂ ਨਾਮ ਜਹਾਜ, ਜੋ ਸ਼ਰਧਾ ਕਰ ਸੇਵੰਦੇ, ਠੰਡਾ ਜਾਂਗੇ ਆਤਮਾ, ਸੋ ਹਮਰੀ ਰਖਿਆ ਕਰੇ, ਸੋ ਹਮਰੀ ਰਖਿਆ ਕਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ
ਬੋਲੇ ਸੋ ਨਿਹਾਲ।
ਸਤਿ
ਬੋਲੇ ਸੋ ਨਿਹਾਲ।
ਸਤਿ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਾਵਨ ਵਿਸਾਖ ਦਾ ਮਹੀਨਾ ਬਖਸ਼ਿਸ਼ ਹੋਇਆ ਹੈ, ਇੱਕ ਵਾਰ ਫਿਰ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਿਸਾਖ ਧੀਰਨ ਕਿਉ ਵਾਂਢਿਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲਗੀ ਮਾਇਆ ਤੋਹ। ਪੁੱਤਰ ਕਲਤਰ ਨਾ ਸੰਗ ਤਣਾ, ਹਰਿ ਅਵਿਨਾਸੀ ਓਹ। ਪਲਚ ਬਲ ਸਗਲੀ ਮੋਈ, ਝੂਠੈ ਧੰਦੈ ਮੋਹ।
ਏਕਸ ਹਰਿ ਕੇ ਨਾਮ ਬਿਨ ਅੱਗੇ ਲਈਐ ਖੋਹੇ। ਦੇਵ ਵਿਸਾਰ ਵਿਗੋਚਣਾ, ਪ੍ਰਭ ਬਿਨ ਅਵਰ ਨਾ ਕੋਏ। ਪ੍ਰੀਤਮ ਚਰਣੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੈ ਹਰਿ ਸੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੈ ਹਰਿ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢਦਿਆਂ ਦੋ ਢਾਈ ਘੰਟੇ ਦੀ ਹਾਜ਼ਰੀ ਭਰੀ। ਸੋ ਹੁਣ ਗੁਰੂ ਕਿਰਪਾ ਕਰੇ ਕੜਾਹ ਪ੍ਰਸ਼ਾਦ ਦੀ ਦੇਗ ਬਾਬਾ ਜੀ ਵਰਤਾਰੇ ਕਰ ਰਹੇ ਨੇ। ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਬੜੇ ਅਦਬ ਨਾਲ ਸਤਿਗੁਰੂ ਜੀ ਪਾਵਨ ਦਰਬਾਰ ਨੂੰ ਜਾਣਗੇ। ਸਾਰੀਆਂ ਸੰਗਤਾਂ ਨੇ ਪਹਿਲਾਂ ਮਹਾਰਾਜ ਜੀ ਜਾਣਗੇ, ਫਿਰ ਸਾਰੀਆਂ ਸੰਗਤਾਂ ਪਹਿਲਾਂ ਵੀਰਾਂ ਨੇ ਗੁਰੂ ਕਾ ਲੰਗਰ ਛਕਣਾ, ਫਿਰ ਮਾਈਆਂ ਬੀਬੀਆਂ ਨੇ ਗੁਰੂ ਕਾ ਲੰਗਰ ਛਕਣਾ ਹੈ। ਸੋ ਗੁਰੂ ਕਿਰਪਾ ਕਰੇ ਸਾਡੇ ਇਹਨਾਂ ਉਪਰਾਲਾ ਕਰਨ ਦਾ, ਜਾਪ ਕਰਾਉਣ ਦਾ, ਕੀਰਤਨ ਕਰਾਉਣ ਦਾ ਇਹੀ ਮਕਸਦ ਹੈ। ਗੁਰੂ ਨੂੰ ਪਿਆਰਿਓ, ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਉਹ ਕਿਰਪਾ ਕਰਕੇ ਅੰਮ੍ਰਿਤ ਦੀ ਦਾਤ ਲੈਣ। ਗੁਰੂ ਕਿਰਪਾ ਕਰੇ ਅੰਮ੍ਰਿਤ ਛਕ ਕੇ ਫਿਰ ਵੇਖਣ ਵੀ ਗੁਰੂ ਦੀ ਕਿਰਪਾ 'ਚ ਕਿੰਨਾ ਕੁ ਆਨੰਦ ਹੈ। ਸੋ ਗੁਰੂ ਕਿਰਪਾ ਕਰੇ ਨਿਤ ਨੇਮੀ ਬਣੀਏ, ਬੱਚਿਆਂ ਨੂੰ ਗੁਰਮੁਖੀ ਨਾਲ ਜੋੜੋ, ਵਿੱਦਿਆ ਨਾਲ ਜੋੜੋ, ਗੁਰੂ ਘਰ ਦੀ ਬਾਣੀ ਬਾਣੀ ਨਾਲ ਜੋੜੋ। ਸੋ ਇਹ ਸਾਰੇ ਉਪਰਾਲੇ ਜਿਹੜੇ ਆਪਾਂ ਲੱਖਾਂ ਰੁਪਈਏ, ਹਜ਼ਾਰਾਂ ਰੁਪਈਏ ਖਰਚ ਕਰਨੇ ਆ, ਇੰਨਾ ਉਪਰਾਲਾ ਕਰਨੇ ਆ, ਇੰਨਾ ਵੱਡਾ ਲੰਗਰ ਕਰਨੇ ਆ, ਇਹਦਾ ਇੱਕ ਹੀ ਮਕਸਦ ਹੈ, ਬੱਚਿਆਂ ਨੂੰ ਅੰਮ੍ਰਿਤ ਛਕਾਓ, ਆਪ ਅੰਮ੍ਰਿਤ ਛਕੋ। ਗੁਰੂ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਤੇ ਮਹਾਰਾਜ ਕਹਿੰਦੇ ਨੁਗਰੇ ਕਾ ਨਾਮ ਬੁਰਾ। ਸੋ ਉਦਾਹਰਨ ਦੇਣ ਦੀਆਂ ਚੁੱਕੀਆਂ ਲੋੜ ਕੋਈ ਨਹੀਂ। ਭਾਈ ਸਾਹਿਬ ਜੀ ਨੇ ਰਣਜੀਤ ਸਿੰਘ ਢਾਡੀ ਜਥੇ ਨੇ ਬੜੇ ਸੁਚੱਜੇ ਸੋਹਣੇ ਢੰਗ ਦੇ ਨਾਲ ਵਾਹਵਾ ਲੰਮਾ ਸਮਾਂ ਲਾ ਕੇ ਆਪ ਜੀ ਨੂੰ ਕੀਰਤਨ ਦੁਆਰਾ, ਆਪ ਜੀ ਨੂੰ ਇਤਿਹਾਸ ਦੁਆਰਾ ਜੋੜਿਆ। ਸੋ ਮਹਾਰਾਜ ਕਿਰਪਾ ਕਰ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਨਾਲ ਸਤਿਨਾਮ ਵਾਹਿਗੁਰੂ ਦਾ ਜਪ ਕਰੀਏ ਤੇ ਮਹਾਰਾਜ ਜੀ ਪਹਿਲਾਂ ਮੰਦਰਾਂ ਨੂੰ ਜਾਣਗੇ ਤੇ ਫਿਰ ਬਾਅਦ ਵਿੱਚ ਸਾਰੀ ਸੰਗਤ ਨੇ ਜਾਣਾ ਹੈ। ਪਹਿਲਾਂ ਮੇਰੇ ਵੀਰ ਗੁਰੂ ਕਾ ਲੰਗਰ ਛਕਣਗੇ, ਫਿਰ ਮਾਈਆਂ ਬੀਬੀਆਂ ਨੇ ਗੁਰੂ ਕਾ ਲੰਗਰ ਛਕਣਾ ਹੈ। ਸੋ ਗੁਰੂ ਕਿਰਪਾ ਕਰੇ। ਇੱਕ ਹੋਰ ਛੋਟੀ ਜਿਹੀ ਬੇਨਤੀ, ਲੰਗਰ ਮਹਾਰਾਜ ਕਹਿੰਦੇ ਰੱਜ ਰੱਜ ਭੋਜਨ ਖਾਵੋ ਮੇਰੇ ਭਾਈ, ਰੱਜ ਕੇ ਭੋਜਨ ਖਾਣਾ। ਫਿਰ ਅਗਲੀ ਪੰਕਤੀ ਪਤਾ ਕੀ ਲਿਖਦੇ ਨੇ? ਰੱਜ ਰੱਜ ਭੋਜਨ ਖਾਵੋ ਮੇਰੇ ਭਾਈ, ਅੰਮ੍ਰਿਤ ਨਾਮ ਹਿਰਦ ਮਾਹਿ ਧਿਆਈ। ਜੇ ਰੱਜ ਕੇ ਭੋਜਨ ਖਾਣਾ, ਰੱਜ ਕੇ ਨਿਤਨੇਮ ਵੀ ਕਰਿਆ ਕਰੋ। ਤੇ ਬੇਨਤੀ ਇਹ ਕਰਨ ਲੱਗੇ ਸਾਂ ਵੀ ਜਿਹੜੀ ਸੰਗਤ ਨੇ ਡੋਲੂਆਂ 'ਚ, ਗੜਵੀਆਂ ਕੌਲੀਆਂ 'ਚ ਕੋਈ ਪ੍ਰਸ਼ਾਦ ਜਾਣਾ ਨਾ, ਸਭ ਨੂੰ ਜ਼ਰੂਰ ਪ੍ਰਸ਼ਾਦ ਮਿਲੇਗਾ, ਪਰ ਮਿਲੇਗਾ ਸਾਰੀ ਸੰਗਤ ਨੂੰ ਛਕਾ ਕੇ। ਕਿਸੇ ਮਾਈ ਭਾਈ ਬੱਚੀ ਬੱਚੇ ਨੇ ਕਿਸੇ ਪ੍ਰਬੰਧਕ ਨੂੰ ਮਜਬੂਰ ਨਹੀਂ ਕਰਨਾ। ਰੱਜ ਕੇ ਭੋਜਨ ਛਕੋ, ਬਾਅਦ ਵਿੱਚ ਜਦੋਂ ਵੀ ਲੋੜ ਹੈ ਗੁਰੂ ਕੇ ਲੰਗਰ ਦੀ ਲਿਜਾਓ, ਬੜੀ ਖੁਸ਼ੀ ਨਾਲ ਤੁਹਾਡੇ ਲੰਗਰ ਸੰਗਤ ਦੀ ਕਿਰਪਾ ਹੈ। ਸੋ ਆਓ ਹੁਣ ਜਾਪ ਕਰੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਡੇ ਮਾਣਯੋਗ ਪ੍ਰਧਾਨ ਸਾਹਿਬ ਜੀ ਹੁਣ ਜੋ ਉਗਰਾਹੀ ਹੋਈ ਹੈ, ਜੋ ਖਰਚ ਦਾ ਜਾਂ ਆਮਦਨ ਦਾ ਜੋ ਵੀ ਗੁਰੂ ਘਰ ਆਇਆ ਸੀ, ਛੋਟੇ ਰੂਪ ਅੰਦਰ ਆਪ ਜੀ ਨੂੰ ਵੇਰਵਾ ਦੱਸ ਰਹੇ ਨੇ। ਬੜੇ ਧਿਆਨ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੀ ਜੁੜ ਬੈਠ ਕੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਸਾਰੀਆਂ ਸੰਗਤਾਂ ਨੂੰ ਖਾਲਸਾ ਪੰਥ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਜੀ। ਸੋ ਹੁਣ ਤੱਕ ਜੀ ਸਾਡੇ ਕੋਲ ਜੋ ਉਗਰਾਹੀ ਆਈ ਏ, ਕੁਛ ਤੇ ਪਿਛਲੇ ਪੈਸੇ ਪਏ ਸਨ ਜੀ ਦੋ ਲੱਖ ਦੇ ਕਰੀਬ। ਉਸ ਤੋਂ ਬਾਅਦ ਜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ, ਉਸ ਤੋਂ ਬਾਅਦ ਜੀ ਜੋ ਆਪਾਂ ਸਾਹਿਬਜ਼ਾਦਿਆਂ ਦਾ ਲੰਗਰ ਲਾਉਂਦੇ ਆ, ਉਹ ਤੋਂ ਜੋ ਬਚੇ ਸਨ ਉਹ ਵੀ ਜੀ।